ਹੈਲੋ ਜੀ, welcome back to my channel. I hope ਤੁਸੀਂ ਸਾਰੇ ਬਹੁਤ ਵਧੀਆ ਹੋਗੇ। ਅੱਜ ਦੀ ਵੀਡੀਓ 'ਚ ਇੱਕ ਛੋਟਾ ਜਿਹਾ ਵਲੌਗ ਹੈ। ਅਸੀਂ ਜਾ ਰਹੇ ਸੀ ਗੁਰਦੁਆਰਾ ਸਾਹਿਬ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਅੱਜ ਅਵਿਰਾਜ ਦੀ ਨਾਨੀ ਤੇ ਮਾਮੀ ਨੂੰ ਨਾਲ ਲੈ ਕੇ ਜਾ ਰਹੇ ਆ, ਕਿਉਂਕਿ ਅਵਿਰਾਜ ਦੇ ਪਾਪਾ ਗਏ ਹੋਏ ਆ ਕੰਮ ਤੇ। ਤੇ ਅਸੀਂ ਇੱਥੇ ਊਬਰ ਬੁੱਕ ਕੀਤੀ ਸੀ ਤੇ ਅਸੀਂ ਘਰ ਦੇ ਬਾਹਰ ਬੈਠ ਕੇ ਵੇਟ ਕਰ ਰਹੇ ਸੀ ਊਬਰ ਦਾ। ਫਿਰ ਇੱਥੇ ਅਸੀਂ ਬਾਹਰ ਕਾਰ ਸੀਟ ਵੀ ਰੈਡੀ ਕਰ ਲਈ ਸੀ, ਕਿਉਂਕਿ ਅਸੀਂ ਕਾਰ ਸੀਟ ਤੋਂ ਬਿਨਾਂ ਟਰੈਵਲ ਨਹੀਂ ਕਰ ਸਕਦੇ। ਐਂਡ ਨਾਲ ਡਾਈਪਰ ਬੈਗ ਵੀ ਰੈਡੀ ਸੀ, ਵਿੱਚ ਅਵਿਰਾਜ ਦੇ ਡਾਈਪਰ, ਪਾਣੀ ਵਗੈਰਾ ਸਾਰਾ ਕੁਝ ਰੱਖਿਆ ਸੀ। ਇੱਥੇ ਮੈਂ ਦੇਖ ਰਹੀ ਸੀ ਫੋਨ 'ਚ ਟਾਈਮ ਸ਼ੋ ਹੋ ਰਿਹਾ ਸੀ, 3 ਮਿੰਟ ਦੇ ਵਿੱਚ ਊਬਰ ਨੇ ਆ ਜਾਣਾ ਸੀ। ਫਿਰ ਤੁਸੀਂ ਮੌਸਮ ਦੇਖੋ, ਇੰਨਾ ਵਧੀਆ ਹੋਇਆ ਸੀ, ਕਲਾਊਡੀ ਹੋਇਆ ਸੀ। ਤੇ ਇਸ ਮੌਸਮ 'ਚ ਬਾਹਰ ਕਿਤੇ ਵੀ ਜਾਣ ਦਾ ਬਹੁਤ ਮਜ਼ਾ ਆਉਂਦਾ, ਸਪੈਸ਼ਲੀ ਜਦੋਂ ਗੁਰਦੁਆਰਾ ਸਾਹਿਬ ਜਾਓ, ਇੰਨਾ ਵਧੀਆ ਲੱਗਦਾ, ਮਨ ਇੰਨਾ ਜ਼ਿਆਦਾ ਖੁਸ਼ ਹੋ ਜਾਂਦਾ। ਫਿਰ ਅਸੀਂ ਇੱਥੇ ਵੇਟ ਕੀਤੀ। ਇੱਥੇ ਅਵਿਰਾਜ ਖਿੱਝਦਾ ਪਿਆ ਸੀ, ਉਹਨੂੰ ਪਤਾ ਲੱਗ ਗਿਆ ਸੀ ਕਿ ਅਸੀਂ ਜਾ ਰਹੇ ਹਾਂ ਬਾਹਰ ਤੇ ਇਹ ਬਾਹਰ ਕਿਉਂ ਬੈਠੇ, ਮੈਨੂੰ ਫਟਾਫਟ ਲੈ ਕੇ ਕਿਉਂ ਨਹੀਂ ਜਾਂਦੇ ਪਏ। ਦੇਖੋ ਇੱਥੇ ਤੁਸੀਂ, ਅਵਿਰਾਜ ਪੂਰਾ ਦੇਖ ਰਿਹਾ ਕਿ ਮੈਨੂੰ ਕਿੰਨਾ ਵੇਟ ਕਰਵਾਉਂਦੇ ਪਏ ਆ। ਹੁਣ ਇੱਥੇ ਊਬਰ ਆ ਗਈ ਹੋਈ ਸੀ ਤੇ ਅਸੀਂ ਅਵਿਰਾਜ ਨੂੰ ਪੂਰਾ ਪੈਕ ਕਰ ਦਿੱਤਾ ਕਾਰ ਸੀਟ ਦੇ ਵਿੱਚ। ਊਬਰ ਦੇ ਵਿੱਚ ਡਰਾਈਵਰ ਨੇ ਸ਼ਬਦ ਲਗਾਏ ਹੋਏ ਸੀ ਤੇ ਅਵਿਰਾਜ ਨੂੰ ਸ਼ਬਦ ਬਹੁਤ ਪਸੰਦ ਹੈ। ਇਹਨੇ ਸਫ਼ਰ ਇੰਨਾ ਵਧੀਆ ਕੀਤਾ, ਬੜੇ ਆਰਾਮ ਨਾਲ, ਬਿਲਕੁਲ ਵੀ ਤੰਗ ਨਹੀਂ ਕੀਤਾ। ਫਿਰ ਅਸੀਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਫਿਰ ਇੱਥੇ ਅਵਿਰਾਜ ਦੀ ਨਾਨੀ ਤੇ ਮਾਮੀ ਨੇ ਕਾਰ ਸੀਟ ਤੋਂ ਫੜਿਆ ਸੀ, ਮੈਂ ਨਾਲ ਨਾਲ ਸ਼ੂਟ ਕਰ ਰਹੀ ਸੀ ਤੇ ਨਾਲ ਮੈਂ ਡਾਈਪਰ ਬੈਗ ਨੂੰ ਹੋਲਡ ਕੀਤਾ ਹੋਇਆ ਸੀ। ਇਹ ਜਸਟ ਅਸੀਂ ਨਾ ਬਾਹਰ ਹੀ ਅਵਿਰਾਜ ਨੂੰ ਕਾਰ ਸੀਟ ਦੇ ਵਿੱਚ ਰੱਖਿਆ ਸੀ। ਜਦੋਂ ਅਸੀਂ ਗੁਰਦੁਆਰਾ ਸਾਹਿਬ ਐਂਟਰੀ ਕਰ ਗਏ ਸੀ, ਬਾਅਦ 'ਚ ਅਸੀਂ ਇਹਨੂੰ ਅਲੱਗ ਰੱਖ ਦਿੱਤੀ ਸੀ ਕਾਰ ਸੀਟ। ਅਵਿਰਾਜ ਨੂੰ ਅਸੀਂ ਗੋਦੀ ਵਿੱਚ ਲੈ ਲਿਆ ਸੀ। ਜਦੋਂ ਅਵਿਰਾਜ ਨੇ ਇੱਥੇ ਦੇਖਿਆ ਸੀ ਕਿ ਆਪਾਂ ਐਂਟਰੀ ਕਰਦੇ ਪਏ, ਇੰਨਾ ਜ਼ਿਆਦਾ ਖੁਸ਼ ਹੋ ਗਿਆ ਸੀ। ਅਵਿਰਾਜ ਨੂੰ ਸ਼ਬਦ ਸੁਣਨਾ, ਪਾਠ ਸੁਣਨਾ, ਗੁਰਦੁਆਰੇ ਜਾਣਾ ਬਹੁਤ ਵਧੀਆ ਲੱਗਦਾ। ਫਿਰ ਜਿੰਨਾ ਜਿੰਨਾ ਮੈਂ ਕਲਿੱਪ ਸ਼ੂਟ ਕਰ ਸਕੀ, ਮੈਂ ਉਹ ਵਾਲੀ ਕੀਤੀ ਹੈ। ਮੈਂ ਲਾਈਕ ਸਾਰੀ ਨਹੀਂ ਕਰ ਪਾਈ, ਕਿਉਂਕਿ ਤੁਹਾਨੂੰ ਪਤਾ ਗੁਰਦੁਆਰਾ ਸਾਹਿਬ ਅਲਾਊਡ ਨਹੀਂ ਹੁੰਦਾ। ਫਿਰ ਇਸ ਕਰਕੇ ਜਿੰਨਾ ਮੈਂ ਕਰ ਸਕੀ, ਮੈਂ ਓਨਾ ਤੁਹਾਨੂੰ ਵਿੱਚ ਸ਼ੋਅ ਕਰ ਦਿੱਤਾ। ਤੁਸੀਂ ਵੀ ਨਾਲ ਨਾਲ ਸਾਡੇ ਦਰਸ਼ਨ ਕਰ ਲਓ। ਇੱਥੇ ਨਾ ਐਕਚੁਅਲੀ ਮੈਂ ਭੁੱਲ ਗਈ ਸੀ ਅਵਿਰਾਜ ਦਾ ਸਿਰ ਕਵਰ ਕਰਨਾ। ਉਸ ਟਾਈਮ ਨਾ ਆਪਾਂ ਫਟਾਫਟ ਅੰਦਰ ਜਾ ਰਹੇ ਸੀ ਕਿ ਅਵਿਰਾਜ ਨੀਂਦ ਆਉਂਦੀ ਪਈ ਸੀ ਅਵਿਰਾਜ ਨੂੰ, ਤੇ ਮੈਨੂੰ ਸੀ ਮੈਂ ਫਟਾਫਟ ਅਵਿਰਾਜ ਨੂੰ ਪਹਿਲਾਂ ਦਰਸ਼ਨ ਕਰਵਾ ਦਾਂ, ਫਿਰ ਅਵਿਰਾਜ ਸੋ ਜੇ।
ਅਸੀਂ ਵਾਸ਼ਰੂਮ 'ਚ ਗਏ ਸੀ, ਅਵਿਰਾਜ ਇੰਨਾ ਖਿੱਚਦਾ ਪਿਆ ਸੀ, ਹੈਂਕੀ ਨੂੰ ਉਤਾਰਦਾ ਪਿਆ ਸੀ। ਬੜੀ ਮੁਸ਼ਕਲ ਇੱਥੇ ਹੈਂਡਲ ਕੀਤਾ। ਅਵਿਰਾਜ ਨੂੰ ਆ ਗਈ ਨੀਨੀ। ਜਦੋਂ ਅਵਿਰਾਜ ਉੱਠਿਆ, ਫਿਰ ਅਸੀਂ ਲੰਗਰ ਛਕਿਆ। ਅਵਿਰਾਜ ਨੇ ਇੱਥੇ ਬਹੁਤ ਮਸਤੀ ਕੀਤੀ, ਸ਼ਰਾਰਤ ਕੀਤੀ। ਅਵਿਰਾਜ ਨੂੰ ਵਧੀਆ ਲੱਗਦਾ ਪਿਆ ਸੀ ਲੰਗਰ ਘਰ ਆ ਕੇ। ਫਿਰ ਜਦੋਂ ਉੱਥੇ ਸਾਹਮਣੇ ਬੱਚੇ ਬੈਠੇ ਹੋਏ ਸੀ, ਉਹਨਾਂ ਨਾਲ ਸ਼ਰਾਰਤ ਕਰਦਾ ਸੀ, ਉਹਨਾਂ ਕੋਲ ਜਾਂਦਾ ਸੀ, ਪਰ ਮੈਂ ਉਹ ਵੀਡੀਓ ਕੈਪਚਰ ਨਹੀਂ ਕੀਤੀ। ਮੈਨੂੰ ਸੀ ਕਿ ਉਹ ਮਾਈਂਡ ਨਾ ਕਰਨ ਕਿ ਉਹਨਾਂ ਦੇ ਬੱਚੇ ਦੀ ਅਸੀਂ ਕਿਉਂ ਵੀਡੀਓ ਕੈਪਚਰ ਕਰ ਰਹੇ। ਫਿਰ ਮੈਂ ਇਸ ਲਈ ਨਹੀਂ ਕੀਤੀ। ਇੱਥੇ ਤੁਸੀਂ ਅਵਿਰਾਜ ਨੂੰ ਦੇਖ ਸਕਦੇ ਹੋ। ਅਵਿਰਾਜ ਇੰਨਾ ਖੁਸ਼ ਹੁੰਦਾ ਪਿਆ ਸੀ, ਦੂਰ ਚਲ ਜਾਂਦਾ ਸੀ, ਫਿਰ ਵਾਪਿਸ ਆਉਂਦਾ ਸੀ। ਅਗਰ ਤੁਹਾਡੇ ਵੀ ਇੰਨੇ ਛੋਟੇ ਛੋਟੇ ਬੱਚੇ ਆ ਨਾ, ਤੁਸੀਂ ਵੀ ਜ਼ਰੂਰ ਲੈ ਕੇ ਜਾਇਆ ਕਰੋ। ਬੱਚੇ ਗੁਰਦੁਆਰਾ ਸਾਹਿਬ ਜਾ ਕੇ ਬਹੁਤ ਖੁਸ਼ ਹੁੰਦੇ ਆ। ਮੈਂ ਬੜੀ ਵਾਰੀ ਦੇਖਿਆ, ਜਦੋਂ ਅਸੀਂ ਜਾਂਦੇ ਹਾਂ ਵਿਰਾਜ ਨੂੰ ਲੈ ਕੇ, ਵਿਰਾਜ ਬਹੁਤ ਖੁਸ਼ ਹੁੰਦਾ, ਸ਼ਰਾਰਤਾਂ ਕਰਦਾ, ਮਸਤੀ ਕਰਦਾ ਅਤੇ ਦੇਖਦਾ, ਪਾਠ ਸੁਣਦਾ ਆ, ਸਾਰੀ ਸੰਗਤ ਨੂੰ ਦੇਖਦਾ ਹੈ। ਬਹੁਤ ਵਧੀਆ ਲੱਗਦਾ, ਮਨ ਨੂੰ ਵੀ ਸ਼ਾਂਤੀ ਮਿਲਦੀ ਹੈ ਐਂਡ ਵਧੀਆ ਲੱਗਦਾ ਕਿ ਅਸੀਂ ਬੱਚੇ ਨੂੰ ਲੈ ਕੇ ਜਾ ਰਹੇ ਹਾਂ। ਇੱਥੇ ਵਿਰਾਜ ਫਿਰ ਖਿੱਚਦਾ ਪਿਆ ਸੀ ਕਿ ਮੇਰਾ ਹੈਂਕੀ ਉਤਾਰ ਦਿਓ। ਤੁਹਾਨੂੰ ਮੈਂ ਹੁਣੇ ਪੰਜਾਬ ਦਾ ਮੈਪ ਸ਼ੋਅ ਕਰਾਂਗੀ, 1951 ਵਿੱਚ ਕਿੰਨਾ ਸੀ ਪੰਜਾਬ ਅਤੇ 1966 ਵਿੱਚ ਕਿੰਨਾ ਆਇਆ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇੱਥੇ ਜ਼ਰੂਰ ਦੇਖੋ ਅਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਸ ਚੀਜ਼ ਬਾਰੇ ਪਹਿਲਾਂ ਪਤਾ ਸੀ, ਕਿਉਂਕਿ ਮੈਨੂੰ ਪਰਸਨਲੀ ਨਹੀਂ ਪਹਿਲਾਂ ਪਤਾ ਸੀ ਇੰਨਾ ਡੀਪਲੀ। ਜਦੋਂ ਮੈਂ ਗੁਰਦੁਆਰਾ ਸਾਹਿਬ ਗਈ, ਮੈਂ ਇੱਥੋਂ ਦੇਖਿਆ ਸਾਰਾ, ਇੱਥੇ ਪੜ੍ਹਿਆ, ਇੱਥੇ ਇਤਿਹਾਸ ਦੀ ਬਹੁਤ ਇੱਦਾਂ ਦੀਆਂ ਗੱਲਾਂ ਸੀ ਜੋ ਕਿ ਮੈਨੂੰ ਪਹਿਲਾਂ ਨਹੀਂ ਸੀ ਪਤਾ। ਜਦੋਂ ਮੈਂ ਗਈ, ਮੈਨੂੰ ਫਿਰ ਪਤਾ ਲੱਗਾ। ਅਗਰ ਤੁਸੀਂ ਵੀ ਇਨ ਡਿਟੇਲ ਵਿੱਚ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਜ਼ਰੂਰ ਦੱਸਿਓ। ਮੈਂ ਨੈਕਸਟ ਟਾਈਮ ਜਦੋਂ ਗੁਰਦੁਆਰਾ ਸਾਹਿਬ ਜਾਵਾਂਗੀ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ। ਬਸ ਇੰਨਾ ਕੁ ਵਲੌਗ ਹੀ ਮੈਂ ਕੈਪਚਰ ਕਰ ਸਕੀ। ਪੂਰਾ ਵਲੌਗ ਦੇਖਣ ਲਈ ਬਹੁਤ ਬਹੁਤ thank you.